ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਪਿੰਡ ਮਮਾਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਜੀ, ਭਾਈ ਬਲਜਿੰਦਰ ਸਿੰਘ ਦੇ ਘਰ ਤੋਂ ਆ। 9417825923, 9417825923 ਬਾਈ ਦਾ ਕੰਟੈਕਟ ਨੰਬਰ ਆ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ 4 ਗਾਵਾਂ ਤੇ ਇੱਕ ਮੱਝ ਦਿਖਾ ਰਹੇ ਹਾਂ ਜੋ ਕਿ ਵਿਕਾਊ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜੀ ਆ ਤੁਸੀਂ ਵੀਡੀਓ ਵਿੱਚ ਗਾਂ ਦੇਖ ਰਹੇ ਹੋ, ਇਹ ਗਾਂ ਥੱਲੇ 15 ਲੀਟਰ ਦੁੱਧ ਹੈ ਜੀ। ਦੂਸਰਾ ਸੂਆ ਘਰ ਵਾਲਿਆਂ ਦੇ ਦੱਸਣ ਮੁਤਾਬਕ, ਤੇ 65,000 ਰੁਪਏ ਇਸ ਦਾ ਰੇਟ ਆ। ਥਣ ਥੁਣ ਵੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੂਰੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਚਾਰੇ ਥਣ ਵਧੀਆ ਪ੍ਰੋਪਰ ਹੈ। ਆਪਾਂ ਵੀਡੀਓ ਵਿੱਚ ਤੁਹਾਨੂੰ ਪੂਰੀ ਗਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪੂਰੀ ਕੁਆਲਿਟੀ ਵਾਲੀ ਗਾਂ ਜੀ। 65,000 ਰੁਪਈਆ ਬਾਈ ਨੇ ਰੇਟ ਰੱਖਿਆ, 15 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਦੂਸਰੇ ਨੰਬਰ ਵਾਲੀ ਗਾਂ ਦੀ। ਦੂਸਰੇ ਨੰਬਰ ਵਾਲੀ ਗਾਂ ਦਾ ਵੀ ਬੱਚਾ ਮਰਿਆ ਹੋਇਆ ਤੇ ਥਣਾਂ ਤੋਂ ਗੱਲ ਕਰੀਏ ਤਿਲ ਆ ਜੀ। ਇਸ ਗਾਂ ਦੇ 3 ਥਣ ਚੱਲਦੇ ਆ, ਚੌਥਾ ਥਣ ਬੰਦ ਆ। ਇਸ ਥੱਲੇ 13 ਲੀਟਰ ਦੁੱਧ ਹੈ ਜੀ। ਰੇਟ ਬਾਈ ਨੇ ਰੱਖਿਆ ਦਾ 37,000। ਇਹ ਗਾਂ ਵੀ ਬੱਚੇ ਲੈਣ ਨੂੰ ਬਹੁਤ ਵਧੀਆ ਗਾਂ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਬੱਚੇ ਲੈਣ ਵਾਸਤੇ ਜਿਵੇਂ ਚੰਗੇ ਸੀਮਨ ਲਾ ਕੇ ਇਹ ਗਾਂ ਬਹੁਤ ਵਧੀਆ। ਤੇ ਹੁਣ ਇਸ ਟਾਈਮ 3 ਥਣ ਚੱਲਦੇ ਆ ਜੀ, ਚੌਥਾ ਥਣ ਇਸ ਦਾ ਬੰਦ ਹੈ। 13 ਲੀਟਰ ਦੁੱਧ ਹੈ, 37,000 ਰੁਪਈਆ ਬਾਈ ਨੇ ਇਸ ਦਾ ਰੇਟ ਰੱਖਿਆ। ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਉਹਦੇ 'ਚ ਆਪਾਂ ਤੁਹਾਨੂੰ ਦੂਸਰੇ ਜਾਨਵਰ ਵੀ ਦਿਖਾ ਰਹੇ ਹਾਂ। ਇਸ ਤੋਂ ਬਾਅਦ ਜਿਹੜੀ ਗਾਂ ਆਊਗੀ, ਇੱਕ ਸਿੰਗਾਂ ਵਾਲੀ ਗਾਂ, ਇੱਕ ਵੱਛੀ ਹੈ ਤੇ ਇੱਕ ਮੱਝ ਹੈ, ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਪ੍ਰੋਪਰ ਗੱਲਬਾਤ ਕਰਦੇ ਹਾਂ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆ ਕਾਲੇ ਰੰਗ ਦੀ ਜਿਹੜੀ ਤੁਸੀਂ ਵੱਛੀ ਦੇਖ ਰਹੇ ਹੋ, ਇਹਦੀ ਉਮਰ ਹੈਗੀ ਹੈ 11 ਮਹੀਨੇ। AI ਨਹੀਂ ਕਰਵਾਈ ਬਾਈ ਨੇ ਹਜੇ ਇਹਦੀ, ਤੇ ਇਸ ਦਾ ਰੇਟ ਰੱਖਿਆ ਬਾਈ ਨੇ 15,000 ਰੁਪਈਆ। ਬਾਕੀ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। 15,000 ਰੁਪਈਆ ਬਾਈ ਨੇ ਇਸ ਦਾ ਰੇਟ ਰੱਖਿਆ ਤੇ ਵੱਛੀ ਪੂਰੀ ਸੰਭੀ ਪਲੀ ਹੈ। 1-2 ਮਹੀਨਿਆਂ ਵਿੱਚ ਤੁਸੀਂ AI ਕਰਵਾ ਸਕਦੇ ਹੋ ਇਸ ਤੇ। ਇਸ ਤੋਂ ਬਾਅਦ ਜਿਹੜੀ ਤੁਸੀਂ ਆਹ ਗਾਂ ਦੇਖ ਰਹੇ ਹੋ, ਇਹ ਗਾਂ ਜੀ ਘਰ ਵਾਲਿਆਂ ਦੇ ਦੱਸਣ ਮੁਤਾਬਕ 7 ਮਹੀਨੇ ਦੀ ਗੱਭਣ ਆ ਤੇ ਚੰਗਾ ਸੀਮਨ ਲੱਗਿਆ। ਇਹਦੀ ਪਿਛਲੇ ਸੂਏ ਦੀ ਹਿਸਟਰੀ ਆ, ਇਹਨੇ 15 ਲੀਟਰ ਦੁੱਧ ਦਿੱਤਾ। ਚਾਰੇ ਥਣ ਇਹਦੇ ਪ੍ਰੋਪਰ ਚੱਲਦੇ ਆ। ਇਸ ਗਾਂ ਦੇ ਸਿੰਗ ਆ ਜੀ, ਸਿੰਗ ਨਹੀਂ ਦਿਖਾਏ। ਇਸ ਦਾ ਬਾਈ ਨੇ ਰੇਟ ਵੀ ਜਾਇਜ਼ ਰੱਖਿਆ, 30,000 ਰੁਪਈਆ ਰੇਟ ਹੈ ਜੀ। ਗਾਂ ਤੁਸੀਂ ਵੀਡੀਓ ਵਿੱਚ ਪੂਰੀ ਦੇਖ ਸਕਦੇ ਹੋ, ਚਾਰੇ ਥਣ ਚੱਲਦੇ ਆ, 7 ਮਹੀਨਿਆਂ ਦੀ ਗੱਭਣ ਆ ਤੇ ਇਹਦੇ ਸਿੰਗ ਆ ਜੀ। ਸੁਭਾਅ ਵਾਈਜ਼ ਪੂਰੀ ਸੀਲ ਆ, ਮਾਰਦੀ ਵਗੈਰਾ ਨਹੀਂ ਗੀ, ਪਰ ਫਿਰ ਵੀ ਤੁਸੀਂ ਘਰ ਜਾ ਕੇ ਆਪਦੀ ਤਸੱਲੀ ਕਰ ਸਕਦੇ ਹੋ। 7 ਮਹੀਨਿਆਂ ਦੀ ਗੱਭਣ ਆ, 15 ਲੀਟਰ ਤੋਂ ਪਿਛਲੇ ਸੂਏ ਦੁੱਧ ਦਿੱਤਾ ਤੇ ਰੇਟ ਬਾਈ ਨੇ ਦਾ ਜਾਇਜ਼ ਰੇਟ ਰੱਖਿਆ 30,000 ਰੁਪਈਆ।
ਜਾਨਵਰ ਸਾਰੇ ਹੀ ਵਧੀਆ ਬਾਈ, ਕੋਈ ਮਜਬੂਰੀ ਆ, ਉਹਦੇ ਕਾਰਨ ਸਾਰੇ ਜਾਨਵਰ ਸੇਲ ਕਰ ਰਹੇ ਆ ਤੇ ਇਸੇ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੱਤੀ, ਕਿਉਂਕਿ ਕੋਈ ਘੱਟ ਪੈਸੇ ਲਾਉਣ ਵਾਲਾ ਵੀ ਹੁੰਦਾ, ਉਹ ਜਾਨਵਰ ਖਰੀਦ ਸਕਦਾ। ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਆ ਮੱਝ ਆ ਗਈ ਹੈ ਜੀ, ਜਿਹੜੀ ਹੁਣ ਸੂਈ ਹੋਈ ਆ ਤੇ 10 ਲੀਟਰ ਬਾਈ ਦੇ ਦੱਸਣ ਮੁਤਾਬਕ ਇਹ ਥੱਲੇ ਬੌਲਾ। ਪਿਛਲੇ ਸੂਏ ਦਾ ਰਿਕਾਰਡ ਬਾਈ ਹੋਰਾਂ ਦੇ ਦੱਸਣ ਮੁਤਾਬਕ 15 ਲੀਟਰ ਦਾ ਜੀ। 15 ਲੀਟਰ ਦੁੱਧ ਪਿਛਲੇ ਸੂਏ ਦਿੱਤਾ ਤੇ ਇਸ ਟਾਈਮ ਹੁਣ 10 ਲੀਟਰ ਦੁੱਧ ਦੇ ਥੱਲੇ ਤਿਆਰ ਆ ਜੀ। 4 ਦਿਨ ਦੀ ਸੂਈ ਹੋਈ ਆ, 4 ਦਿਨ ਦੀ ਮੱਝ ਇਹ ਸੂਈ ਹੋਈ ਆ ਤੇ 10 ਲੀਟਰ ਦੁੱਧ ਇਹ ਥੱਲੇ ਹੁਣ ਤਿਆਰ ਆ। ਪਿਛਲੇ ਸੂਏ ਦੀ ਹਿਸਟਰੀ 15 ਲੀਟਰ ਦੁੱਧ ਆ ਤੇ ਇਸ ਦਾ ਰੇਟ ਬਾਈ ਨੇ ਰੱਖਿਆ 1,10,000 ਰੁਪਈਆ। ਸਾਰੇ ਜਾਨਵਰ ਜਿਹੜੇ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਏ ਆ, ਸਾਰਿਆਂ ਦਾ ਆਪਾਂ ਤੁਹਾਨੂੰ ਪ੍ਰੋਪਰ ਰੇਟ ਦੱਸਤਾ ਤੇ ਦੁੱਧ ਦਾ ਵੀ ਆਪਾਂ ਜਿੰਨਾ ਉਹਨਾਂ ਨੇ ਪਿਛਲੇ ਸੂਏ ਦਿੱਤਾ, ਸਾਰੀ ਡਿਟੇਲ ਆਪਾਂ ਤੁਹਾਨੂੰ ਦੱਸਤੀ ਆ ਤੇ ਆਪਦੀ ਤਸੱਲੀ ਵਾਸਤੇ ਤੁਸੀਂ ਦਿੱਤੇ ਨੰਬਰ ਤੇ ਕਾਲ ਕਰ। ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਤੀ ਆ, ਬਾਕੀ ਤੁਸੀਂ ਖੁਦ ਵੀ ਆਪਦੀ ਤਸੱਲੀ ਕਰਕੇ ਜਾਨਵਰ ਦੇਖ ਕੇ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ, ਜਾਨਵਰ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਦੀ ਆਪਾਂ ਤਰੀਕ ਵੀ 16 ਤਰੀਕ ਹੈ ਜਦੋਂ ਆਪਾਂ ਵੀਡੀਓ ਪਾਈ ਆ, 16 ਤਰੀਕ 10ਵਾਂ ਮਹੀਨਾ 2025, ਤੇ ਆਪਾਂ ਵੀਡੀਓ ਦੇ ਵਿੱਚ ਵੀ ਤਰੀਕ ਐਡਿਟ ਕਰਾਂਗੇ। ਆਪਦੀ ਤਸੱਲੀ ਤੁਸੀਂ ਖੁਦ ਵੀ ਜਾ ਕੇ ਕਰ ਸਕਦੇ ਹੋ। ਸਾਰੇ ਜਾਨਵਰ ਤੁਸੀਂ ਇਕੱਠੇ ਵੀ ਖਰੀਦ ਸਕਦੇ ਹੋ। ਜਾਨਵਰਾਂ ਦੀ ਤਸੱਲੀ ਤੁਸੀਂ ਖੁਦ ਘਰ ਜਾ ਕੇ ਕਰਨੀ ਆ। ਧੰਨਵਾਦ।